ਗਿੱਲ ਸਾਹਿਬ, ਤੁਸੀਂ ਵੀ ਖੜੇ ਜੇ। ਅੱਜ ਇੱਥੋਂ ਦੇ ਮੌਜੂਦਾ MLA ਨੇ, ਆਹ ਗੋਲਡੀ ਕੰਬੋਜ ਨੇ ਤੁਹਾਡੇ ਭਰਾ ਦੇ ਘਰੇ ਚਾਰ ਰੇਡਾਂ ਕਰਾਈਆਂ ਨੇ, ਚਾਰ ਰੇਡਾਂ।
Shame, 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 shame.
ਬੰਦਾ ਹੱਥ ਪੈਰ ਕਦੋਂ ਮਾਰਦਾ ਹੈ? ਜਦੋਂ ਬੰਦੇ ਦੇ ਦਿਨ ਨੇੜੇ ਆ ਜਾਣ। ਚਾਰਾਂ ਰੇਡਾਂ ਦੇ ਵਿੱਚ ਕੁਝ ਮਿਲਿਆ ਨਹੀਂ। ਜੋ ਉਹਨਾਂ ਨੇ ਆਪਦਾ ਇੱਕ ਪ੍ਰਦੇਸ਼ ਦੀ ਜਿਹੜੀ GST, health department, Ayurvedic ਜਿਹੜਾ ਡਰੱਗ ਇੰਸਪੈਕਟਰ, ਸਾਰੀ ਜ਼ਿਲ੍ਹੇ ਦੀ ਪੁਲਿਸ, 100 ਬੰਦੇ ਦੇ ਕਰੀਬ, ਵੀ ਜਿਵੇਂ ਕਿਸੇ ਗੈਂਗਸਟਰ ਦੇ ਘਰੇ ਚੱਲੇ ਨੇ, ਇਹ ਕਾਕੇ ਕੰਬੋਜ ਦੇ ਘਰੇ ਅੱਜ ਆਏ ਨੇ। ਉਹ ਮੈਂ MLA ਸਾਹਿਬ ਤੈਨੂੰ ਦੱਸਣਾ ਚਾਹਣਾ, ਉਹ ਇੰਨਾ ਨਹੀਂ ਗਿਰੀਦਾ ਹੁੰਦਾ। ਤੂੰ ਅੱਜ ਮੇਰੀ ਮਾਂ ਦੀ ਅਲਮਾਰੀ, ਮੇਰੀ ਵਾਈਫ ਦੀ ਅਲਮਾਰੀ, ਇਹਨਾਂ ਨੇ ਸਾਰੇ ਕੱਪੜੇ ਫਰੋਲੇ। ਠੀਕ ਆ ਯਾਰ। ਅੱਜ ਸਾਡੇ ਪਰਿਵਾਰ ਦੇ ਵਿੱਚ ਮੇਰੀ ਮਾਂ ਨੂੰ, ਮੇਰੀ ਨਿੱਕੀ ਜਿਹੀ ਬੇਟੀ ਏ, ਮੇਰੀ ਵਾਈਫ ਨੂੰ ਜਲੀਲ ਕਰਨ ਦੀ ਤੇ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਏ ਕਿ ਆਪਦੇ ਮੁੰਡੇ ਨੂੰ ਘਰੇ ਬਹਾ ਲਓ, ਨਹੀਂ ਤਾਂ ਮੈਂ ਹੋਰ ਕੁਝ ਬੜਾ ਕਰਾਵਾਂਗਾ। ਉਹ ਸਿੱਧਾ ਚੈਲੰਜ ਏ, ਜਿੱਥੇ ਮਰਜ਼ੀ ਆ, ਇਹ ਸ਼ੇਰ ਐਵੇਂ ਗੱਜੂਗਾ, ਲੋਕਾਂ ਦੇ ਹੱਕ ਦੇ ਵਿੱਚ ਗੱਜੂਗਾ।
ਕਾਕਾ ਕੰਬੋਜ ਜਿੰਦਾਬਾਦ!
ਦੇਸ਼ ਦੇ ਨਾਅਰੇ ਲਾਉਣੇ ਨੇ ਆਪਾਂ, ਆਪਾਂ ਦੇਸ਼ ਦੇ ਨਾਅਰੇ ਲਾਉਣੇ ਨੇ, ਭਾਰਤ ਮਾਤਾ ਦੀ ਜੈ ਦੇ ਨਾਅਰੇ ਲਾਉਣੇ ਨੇ। ਅੱਜ ਜੋ ਹਰਕਤ ਇਹਨੇ ਕੀਤੀ ਏ, ਉਹ ਛੋਟੀ ਸੋਚ ਵਾਲਾ MLA ਕਰ ਸਕਦਾ ਹੈ, ਵੱਡੀ ਸੋਚ ਵਾਲਾ MLA ਕਦੇ ਨਹੀਂ ਕਰ ਸਕਦਾ। ਬੜੀ ਸ਼ਰਮ ਦੀ ਗੱਲ ਏ। ਆ ਜਲਾਲਾਬਾਦ ਵਾਲਾ DSP 10 ਗੱਡੀਆਂ ਲੈ ਕੇ, ਸਾਰੇ ਫਾਜ਼ਿਲਕਾ ਦੀ ਪੁਲਿਸ ਅੱਜ ਮੇਰੇ ਘਰੇ ਕੋਠਿਆਂ ਤੇ ਸਾਰਾ ਸਮਾਨ ਇਹਨਾਂ ਨੇ, ਸਾਰੇ ਬੈੱਡ, ਅਲਮਾਰੀਆਂ, ਸਾਡਾ ਸਾਰਾ ਘਰ ਇਹਨਾਂ ਨੇ ਫਰੋਲਿਆ। ਫਿਰ ਮਿਲਿਆ ਕੀ? ਉਹ ਜਿੱਥੋਂ ਮਿਲਣਾ ਹੈ, ਜਿੱਦਣ ਅਸੀਂ ਦੱਸਾਂਗੇ, ਜਿੱਦਣ ਅੱਜ ਜਿਹੜਾ ਕਪੂਰਥਲਾ ਹਾਊਸ ਬਣਾਈ ਜਾਂਦਾ ਨਾ, ਅਸੀਂ ਦੱਸਾਂਗੇ ਉੱਥੋਂ ਕੀ ਮਿਲਦਾ ਹੈ ਤੇ ਕੀ ਕਰਦਾ ਹੈ। ਸਾਰੇ ਜਲਾਲਾਬਾਦ ਨੂੰ ਪਤਾ ਹੈ ਕਿ ਕਾਲੀ ਕਮਾਈ ਕੌਣ ਕਰ ਰਿਹਾ ਹੈ। ਮੇਰੇ ਫਾਦਰ ਸਾਹਿਬ, ਸਾਰਾ ਸ਼ਹਿਰ ਜਾਣਦਾ ਹੈ, ਵੈਦ ਬਾਬਾ ਸੰਤ ਰਾਮ ਸਿੰਘ, ਜਿਨ੍ਹਾਂ ਨੂੰ ਲੋਕ ਕਹਿੰਦੇ ਨੇ ਬਾਬਾ ਸੰਤ ਰਾਮ ਸਿੰਘ, ਸਾਰਾ ਸ਼ਹਿਰ ਇੱਜ਼ਤ ਕਰਦਾ ਹੈ। ਅੱਜ ਇਹਨੇ ਉਸ ਬਜ਼ੁਰਗ ਬੰਦੇ ਨੂੰ, ਮੇਰੇ ਬਾਪ ਨੂੰ ਇਹਨੇ ਟੌਰਚਰ ਕੀਤਾ, ਮੇਰੀ ਫੈਮਿਲੀ ਨੂੰ ਟੌਰਚਰ ਕੀਤਾ। ਉਹ ਹਿੰਮਤ ਹੈ ਤਾਂ ਮੇਰੇ ਤੇ ਪਰਚਾ ਕਰਾ ਕੋਈ। ਇਹ ਕੋਈ ਰਾਜਨੀਤੀ ਹੋਈ ਵੀ ਘਰਦਿਆਂ ਤੇ, ਲੇਡੀਜ਼ ਤੇ, ਮੇਰੇ ਬਾਪ ਬਜ਼ੁਰਗ ਤੇ ਤੂੰ ਅਟੈਕ ਕਰਾਉਣ ਡਿਆ? ਕੋਈ ਗੱਲ ਨਹੀਂ, ਜਿਹੜੀ ਉਹ ਸਰਕਾਰੀ ਮੁਲਾਜ਼ਮਾਂ ਦੀ ਡਿਊਟੀ ਬਣਦੀ ਸੀ, ਉਹਨਾਂ ਨੇ ਕੀਤੀ ਹੈ, ਪਰ ਇਹ ਕਦੇ ਦਾਦੇ ਦੀ, ਕਦੇ ਪੋਤੇ ਦੀ ਭੱਜਣ ਨੂੰ ਰਾਹ ਨਹੀਂ ਲੱਭਣਾ। ਆ ਮੇਰੀ ਗੱਲ ਸੁਣਾ ਦਿਆ ਜੇ, ਮੀਡੀਆ ਵਾਲੇ ਮੇਰੇ ਸਾਥੀ ਖੜੇ ਨੇ।
ਇਹ ਤਾਂ ਸ਼ੇਰ ਐਂ ਹੀ ਗੱਜੂਗਾ, ਤੇਰੀਆਂ ਪੋਲਾਂ ਵੀ ਖੋਲਾਂਗੇ ਵੀ ਕਿੱਥੇ ਕਿੱਥੇ ਮੁਸਲਮਾਨਾਂ ਨਾਲ ਤੇਰੇ ਰਿਲੇਸ਼ਨ ਨੇ, ਤੇਰੀ ਇੱਕ ਇੱਕ ਚੀਜ਼ ਖੋਲਾਂਗੇ, ਜਿੱਥੇ ਜਿੱਥੇ ਤੂੰ ਕਰਪਸ਼ਨ ਕਰ ਰਿਹਾ ਹੈ, ਹਰ ਬੰਦੇ ਨੂੰ ਠੱਗ ਰਿਹਾ ਹੈ, ਇਹ ਚੁੱਪ ਨਹੀਂ ਬੈਠੇਗਾ। ਜਿਹੜੀ ਤੂੰ ਅੱਜ ਹਰਕਤ ਕੀਤੀ ਹੈ, ਸਾਰਾ ਸ਼ਹਿਰ ਤੇਰੀ ਸ਼ੇਮ ਸ਼ੇਮ ਕਰ ਰਿਹਾ ਹੈ। ਔਰ ਮੈਂ ਧੰਨਵਾਦੀ ਹਾਂ ਮੇਰੇ ਹਲਕੇ ਦਾ, ਜਲਾਲਾਬਾਦ ਦਾ। ਅੱਜ ਸਾਰਿਆਂ ਦੇ ਮੈਨੂੰ ਫੋਨ ਆਏ ਨੇ ਕਿ ਬਿਲਕੁਲ ਪਰਵਾਹ ਨਾ ਕਰਨੀ, ਸਾਰਾ ਸ਼ਹਿਰ ਤੇਰੇ ਨਾਲ ਖੜਾ ਹੈ। ਮੈਂ ਜਲਾਲਾਬਾਦ ਵਾਸੀਓ, ਤੁਹਾਡਾ ਇੱਕ ਦਿਨ, ਇੱਕ ਟਾਈਮ, ਇੱਕ ਸਮਾਂ ਨਹੀਂ ਦੇ ਸਕਦਾ ਕਿ ਤੁਸੀਂ ਮੇਰੇ ਨਾਲ ਖੜੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਅੱਜ ਇੱਥੇ ਪਹੁੰਚੇ ਜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਜੇ ਰੇਡ ਚੱਲਦੀ ਪਈ ਮੇਰੇ ਘਰੇ, ਪਰ ਮੈਂ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਇਆ। ਅਜੇ ਵੀ ਰੇਡ ਚੱਲਦੀ ਪਈ ਏ, ਸਵੇਰ ਦੀਆਂ ਚਾਰ ਰੇਡਾਂ ਹੋ ਚੁੱਕੀਆਂ ਨੇ। ਉਹ ਗੋਲਡੀ ਕੰਬੋਜ ਜਿੰਨੀਆਂ ਮਰਜ਼ੀ ਰੇਡਾਂ ਕਰਾ ਲੈ, ਇਹ ਡਰਨ ਵਾਲਾ ਨਹੀਂ, ਇਹ ਦਬਣ ਵਾਲਾ ਨਹੀਂ।
ਭਾਰਤ ਮਾਤਾ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ। ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਮੇਰਾ ਭਰਾ ਕੋਲਡ ਡਰਿੰਕ ਲੈ ਕੇ ਆਇਆ ਹੈ, ਬਹੁਤ ਬਹੁਤ ਧੰਨਵਾਦ। ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਗੱਲ ਇਹ, ਅੱਜ ਜੇ ਕਾਕੇ ਕੰਬੋਜ ਤੋਂ ਡਰ ਲੱਗਦਾ ਹੈ ਤੇ ਤਾਂ ਹੀ ਅੱਜ ਰੇਡਾਂ ਹੋ ਰਹੀਆਂ ਨੇ, ਕਿਸੇ ਹੋਰ ਦੇ ਘਰੇ ਨਹੀਂ ਹੁੰਦੀਆਂ। ਨਾ ਕਦੇ ਜ਼ਿੰਦਗੀ ਸਾਰਾ ਸ਼ਹਿਰ।